ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪਹਿਲਾ ਜੀਓ ਅਪਤ ਹੈ ਬਾਰ ਬਾਰ ਤਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਜਤਨ ਬਾਣੀ ਵਿਸਰਜਾਈ ਰਹਾ ਜਿਨ ਕਾਨ ਕੀਤੇ ਅੱਖੀ ਨਾਕ ਜਿਨ ਜਿਹਵਾ ਦਿੱਤੀ ਬੋਲੇ ਤਾਤ ਜਿਨ ਮਨ ਰੱਖਿਆ ਅਗਨੀ ਪਾਏ ਭਾਜੈ ਪਵਣ ਆਖੈ ਸਭ ਜਾਏ ਜੇਤਾ ਮੋਹ ਪਰਿਤ ਸੁਆਦ ਸਪਾਕਾਲਕ ਦਾਗ ਦੋਸ ਮੋਹਿ ਚਲਿਆ ਲਾਏ ਦਰਗਹ ਬੈਸਣ ਨਾਹੀ ਜਾਏ ਕਰਮ ਮਿਲੈ ਆਖਣ ਤੇਰਾ ਨਾਮ ਜਿਤ ਲਗ ਤਰਣਾ ਹੋਰ ਨਹੀਂ ਸਾ ਇਕ ਧੂਪੈ ਫਿਰ ਹੋਐ ਸਾਰ ਨਾਨਕ ਸਾਚਾ ਸਰਬਦਾਤਾ ਕਰਮ ਮਿਲੈ ਆਖਣ ਤੇਰਾ ਨਾਮ ਜੇਤ ਲਗ ਕਰਣਾ ਪੂਰ ਨਹੀਂ ਥਾ ਜੇ ਕੋ ਟੂ ਪੈ ਫਿਰ ਹੋਵੇ ਸਾਰ ਨਾਨਕ ਸਾਚਾ ਸਰਬਦਾ ਤਾਰ ਵਾਹਿਗੁਰੂ ਕਾਲ ਸਾਚਾ